ਬਾਈ ਜੀ, ਜੇ ਤੁਸੀਂ ਵੀ ਆਪਦੀ ਘੈਂਟ ਘੈਂਟ ਕੋਠੀਆਂ ਦੇ ਲਈ ਇੱਕ ਨਵੇਂ ਸੋਫੇ ਦੀ ਭਾਲ ਦੇ ਵਿੱਚੋਂ, ਨਵੇਂ ਫਰਨੀਚਰ ਦੀ ਭਾਲ ਦੇ ਵਿੱਚੋਂ, ਤਾਂ ਵੀਡੀਓ ਤੇ ਬਣੇ ਰਹੀਓ, ਕਿਉਂਕਿ ਤੁਹਾਨੂੰ ਇਸ ਤਰ੍ਹਾਂ ਦੇ ਘੈਂਟ ਘੈਂਟ ਡਿਜ਼ਾਈਨ ਦੇਖਣ ਨੂੰ ਮਿਲਣਗੇ, ਉਹ ਵੀ ਇੰਨੇ ਘੱਟ ਰੇਟਾਂ ਦੇ ਵਿੱਚ ਕਿ ਤੁਸੀਂ ਹੱਕੇ ਬੱਕੇ ਰਹਿ ਜਾਓਗੇ। ਜੋ ਤੁਸੀਂ ਇਹ ਸਾਰਾ ਸੋਫਾ ਦੇਖ ਰਹੇ ਹੋ, ਸਾਰੇ ਸੋਫੇ, ਸਾਰਾ ਫਰਨੀਚਰ ਲੱਗਿਆ ਦੇਖ ਰਹੇ ਹੋ, ਇਹ ਜਾਣਾ ਆਸਟ੍ਰੇਲੀਆ ਦੇ ਵਿੱਚ। ਅੱਜ ਦੇ ਨਵੇਂ ਟ੍ਰੈਂਡ ਦੇ ਡਿਜ਼ਾਈਨ ਨੇ, ਇਹ ਕੋਈ ਓਲਡ ਡਿਜ਼ਾਈਨ ਨਹੀਂ ਹੈਗੇ। ਇਹ ਹੋਰ ਤਾਂ ਕੀ, ਤੁਹਾਨੂੰ ਆਮ ਕਿਸੇ ਸ਼ੋਰੂਮ ਦੇ ਵਿੱਚ ਇਸ ਤਰ੍ਹਾਂ ਦੇ ਹਜੇ ਡਿਜ਼ਾਈਨ ਦੇਖਣ ਨੂੰ ਵੀ ਨਹੀਂ ਮਿਲਣੇ, ਜੋ ਕਿ ਅਸੀਂ ਇਹ ਸਾਰੇ ਬਣਾਏ ਹੋਏ ਨੇ। ਜੇ ਆਪਾਂ ਪਾਰਟਿਕੂਲਰ ਸੋਫੇ ਦੀ ਗੱਲ ਕਰੀਏ, ਬਹੁਤ ਹੀ ਕੰਫਰਟੇਬਲ ਸੋਫਾ ਗਾ, ਸਾਰੀ 2 ਇੰਚੀ ਫੋਮ ਦੇ ਵਿੱਚ ਇਹਦਾ ਕੰਮ ਹੋਇਆ ਹੋਇਆ ਗਾ ਤੇ ਕੁਆਲਿਟੀ ਤਾਂ ਪੂਰੀ ਏ ਕਲਾਸ ਹੁੰਦੀ ਹੁੰਦੀ ਹੈ। ਉਹਦੇ ਨਾਲ ਫੈਬਰਿਕ ਵੀ ਜਿਹੜਾ ਅਸੀਂ ਯੂਜ਼ ਕੀਤਾ ਹੋਇਆ, ਹੈਵੀ ਬੈਕਿੰਗ ਵਾਲਾ ਮੋਸ਼ਾ ਫੈਬਰਿਕ ਯੂਜ਼ ਕੀਤਾ ਹੋਇਆ, ਜਿਹਨੂੰ ਕਿ ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ। ਅੱਜ ਜੋ ਤੁਸੀਂ ਆਰਮਸ ਦੇਖ ਰਹੇ ਹੋ, ਸਾਰਾ SS stainless steel ਦਾ ਕੰਮ ਕੀਤਾ ਹੋਇਆ ਹੈਗਾ ਤੇ ਸੋਫੇ ਦੇ ਪ੍ਰਾਈਸਿਸ ਵੀ ਇਹਨਾਂ ਦੇ ਬਹੁਤ ਹੀ ਜ਼ਿਆਦਾ ਜੈਨੂਇਨ ਪ੍ਰਾਈਸ ਨੇ। ਜੋ ਵੀ ਤੁਹਾਨੂੰ ਸੋਫਾ ਇਹਦੇ ਤੋਂ ਜੱਚਦਾ ਗਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਨੀਚੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਅਸੀਂ ਤੁਹਾਨੂੰ ਉਹਦਾ ਪ੍ਰਾਈਸ ਦੱਸ ਦਾਂਗੇ ਤੇ ਕੁਆਲਿਟੀ ਦੀ ਸਾਡੀ ਫੁੱਲ ਗਾਰੰਟੀ ਹੋਊਗੀ। ਹੋਰ ਤਾਂ ਹੋਰ, ਇਸ ਤਰ੍ਹਾਂ ਦੇ ਸੋਫਿਆਂ ਨੂੰ ਤੁਸੀਂ ਇੰਡੀਆ ਦੇ ਵਿੱਚ ਹੀ ਮੰਗਵਾ ਸਕਦੇ ਹੋ, ਜਾਂ ਜੇ ਤੁਸੀਂ ਜਾਂ ਤੁਹਾਡੇ ਕੋਈ ਰਿਸ਼ਤੇਦਾਰ, ਭੈਣ ਭਰਾ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ, ਤੁਸੀਂ ਉਹਨਾਂ ਨੂੰ ਵੀ ਇਹ ਵੀਡੀਓ ਭੇਜ ਸਕਦੇ ਹੋ ਕਿ ਉਹ ਸਾਰੇ ਤਰ੍ਹਾਂ ਦਾ ਘਰ ਦਾ ਫਰਨੀਚਰ ਉਹ ਸਾਡੇ ਤੋਂ ਮੰਗਵਾ ਸਕਦੇ ਨੇ। ਜੇ ਆਹ ਸੋਫੇ ਦੀ ਆਪਾਂ ਗੱਲ ਕਰੀਏ, ਇਹ ਯਾਰਾਂ ਦੇ ਯਾਰ ਲਈ ਸੋਫਾ ਹੈਗਾ। ਇਹ ਸੋਫਾ ਖਰੀਦੂ ਜਿਹੜਾ ਬੰਦਾ ਯਾਰਾਂ ਦਾ ਯਾਰ ਹੋਊਗਾ। ਉਹ ਕਿਉਂ? ਇਹ ਸੋਫੇ ਦੇ ਇੱਕ ਅਸੀਂ ਫੀਚਰ ਦਿੱਤਾ ਹੋਇਆ, ਜਦੋਂ ਚਾਰ ਯਾਰ ਇਕੱਠੇ ਹੋ ਗਏ ਤਾਂ ਮਹਿਫਲ ਲੱਗ ਜਾਂਦੀ ਹੈ ਸੋਫੇ ਤੇ, ਬੰਦੇ ਨੂੰ ਬਾਹਲਾ ਦੂਰ ਜਾਣ ਦੀ ਲੋੜ ਨਹੀਂ, ਬੀਅਰ ਬਾਰ ਅਸੀਂ ਇਹਦੇ ਵਿੱਚ ਹੀ ਬਣਾਇਆ ਹੋਇਆ ਹੈਗਾ। ਇਹ ਵੀ ਸੋਫਾ ਜਾਣਾ ਆਸਟ੍ਰੇਲੀਆ ਦੇ ਸ਼ਹਿਰ ਮੈਲਬਨ ਦੇ ਵਿੱਚ। ਜੇ ਆਪਾਂ ਇਹਦੇ ਫੈਬਰਿਕ ਦੀ ਹੀ ਗੱਲ ਕਰੀਏ ਨਾ, ਮਾਰਕੀਟ ਦੇ ਵਿੱਚ ਇਸ ਤਰ੍ਹਾਂ ਦਾ ਬੰਦਾ ਕੋਈ ਫੈਬਰਿਕ ਹੀ ਨਹੀਂ ਲਾਉਂਦਾ। ਜੋ ਤੁਸੀਂ ਇਹਨੂੰ ਦੇਖੋਗੇ, ਹੱਥ ਲਾ ਕੇ ਫੀਲ ਕਰੋਗੇ, ਤੁਹਾਨੂੰ ਐਂ ਲੱਗੂ ਬਹੁਤ ਹੀ ਟੌਪ ਕੁਆਲਿਟੀ ਦੀ ਲੈਦਰ ਲੱਗੀ ਹੋਈ ਹੈ। ਪਰ ਇਹ ਲੈਦਰ ਨਹੀਂ ਹੈਗੀ ਮਿੱਤਰੋ, ਇਹ ਲੈਦਰ ਸਵੈਡ ਕੱਪੜਾ ਗਾ। ਇਹਦੇ ਤੇ ਕੀ ਹੁੰਦਾ, ਆਪਾਂ ਇਹਨੂੰ ਗਿੱਲਾ ਸੁੱਕਾ ਕੱਪੜਾ ਵੀ ਮਾਰ ਸਕਦੇ ਹਾਂ। ਇਹ ਜਿਵੇਂ ਲੈਦਰ ਦੇ ਵਿੱਚ ਕਰੈਕ ਪੈ ਜਾਂਦੇ ਨੇ ਟਾਈਮ ਨਾਲ, ਉਦਾਂ ਇਹਦੇ ਵਿੱਚ ਕਰੈਕ ਵੀ ਨਹੀਂ ਪੈਂਦੇ। ਇਹਦੇ 'ਚ ਰੰਗ ਬੰਨ ਵੀ ਬਹੁਤ ਜ਼ਿਆਦਾ ਨੇ। ਇੱਕ ਲੈਦਰ ਦੇ ਵਿੱਚ ਕੀ ਹੁੰਦਾ ਹੈਗਾ ਨਾ, ਜਦੋਂ ਠੰਡ ਹੁੰਦੀ ਉਦੋਂ ਲੈਦਰ ਹੋ ਜਾਂਦੀ ਹੈ ਠੰਡੀ, ਗਰਮੀਆਂ ਵੇਲੇ ਹੋ ਜਾਂਦੀ ਹੈ ਗਰਮ ਲੈਦਰ। ਤੇ ਇਹ ਜਿਹੜਾ ਸਾਰਾ ਬਣਿਆ ਹੋਇਆ ਸਾਰਾ ਲੈਦਰ ਸਵੈਡ ਕੱਪੜਾ ਹੁੰਦਾ, ਨੈਚੁਰਲ ਹੁੰਦਾ ਹੈਗਾ, ਕਿ ਮਤਲਬ ਠੰਡਾ ਨਹੀਂ ਹੁੰਦਾ, ਗਰਮ ਨਹੀਂ ਹੁੰਦਾ, ਜਿਹੋ ਜਿਹਾ ਮੌਸਮ ਹੁੰਦਾ ਉਸ ਹਿਸਾਬ ਨਾਲ ਇਹ ਕੱਪੜਾ ਰਹਿੰਦਾ ਹੈਗਾ। ਇਹ ਤੇ ਹਜੇ ਪੈਰ ਵਗੈਰਾ ਲੱਗਣੇ ਬਾਕੀ ਨੇ। ਇਹ ਸਾਰਾ 10 ਸੀਟਰ ਸੋਫਾ ਬਣਿਆ ਹੋਇਆ। ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਵੀ ਕੋਈ ਬਹੁਤ ਜ਼ਿਆਦਾ ਨਹੀਂ ਹੈਗਾ, ਸਿਰਫ 6000 ਰੁਪਿਆ ਪਰ ਸੀਟ। ਜੀ ਹਾਂ, ਕੰਪਲੀਟ ਸੋਫੇ ਸੈੱਟ ਦਾ ਰੇਟ ਹੈ 6000 ਰੁਪਿਆ ਪਰ ਸੀਟ ਦੇ ਅਕੋਰਡਿੰਗ। ਆਜੋ ਜੀ, ਹੁਣ ਜਲਦੀ ਜਲਦੀ ਇੱਕ ਤੁਹਾਨੂੰ ਹੋਰ ਸੋਫਾ ਦਿਖਾਉਂਦੇ ਆ। ਇਹ ਸੋਫਾ ਬਣੇਗਾ ਚੈਸਟਰਫੀਲਡ ਸੋਫਾ। ਇਹ ਡਿਜ਼ਾਈਨ ਹੈਗਾ ਦੁਬਈ ਦਾ, ਬਣਿਆ ਇਹ ਇੰਡੀਆ ਦੇ ਵਿੱਚ ਹੈ ਤੇ ਜਾਣਾ ਹੈ ਆਸਟ੍ਰੇਲੀਆ ਦੇ ਸ਼ਹਿਰ ਮੈਲਬਨ ਹੈ। ਜੀ ਹਾਂ, ਇਹਦਾ ਵੀਜ਼ਾ ਲੱਗੇਗਾ ਆਸਟ੍ਰੇਲੀਆ ਦੇ ਸ਼ਹਿਰ ਮੈਲਬਨ ਦਾ ਇਹਦਾ ਵੀਜ਼ਾ ਲੱਗਿਆ। ਜੇ ਤੁਸੀਂ ਸਫਾਈ ਦੇਖੋਗੇ, ਤੁਸੀਂ ਆਪ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ 'ਚ ਕੋਈ ਕਮੀ ਪੇਸ਼ੀ ਲੱਗੀ ਤਾਂ ਨਹੀਂ, ਹੂਬਹੂ ਫੋਟੋ ਵਰਗਾ ਜਿਹੋ ਜਿਹਾ ਨੈੱਟ ਤੇ ਦੇਖਦੇ ਹੋ ਉਹੋ ਜਿਹਾ ਸੋਫਾ ਲੱਗਿਆ ਕਿ ਨਹੀਂ ਲੱਗਿਆ। ਇਹ ਸਾਰਾ ਸੋਫਾ ਬਣੇਗਾ ਹੈਵੀ ਫੋਮ HR ਦੀ ਫੋਮ ਦੇ ਵਿੱਚ।
ਤੇ ਕੱਪੜਾ ਲੱਗਿਆਗਾ, ਬੈਕਿੰਗ ਮੋਸ਼ਾ ਫੈਬਰਿਕ ਲੱਗਿਆ, ਜਿਵੇਂ ਕਿ ਕਸਟਮਰ ਦੀ ਚੁਆਇਸ ਸੀ ਇੱਕ ਲਾਈਟ ਫੈਬਰਿਕ ਦੀ, ਉਸ ਤਰ੍ਹਾਂ ਫੈਬਰਿਕ ਲੱਗਿਆ। ਹਜੇ ਤੇ ਪੈਰ ਲੱਗਣੇ ਬਾਕੀ ਨੇ, ਹਜੇ ਕੁਸ਼ਨਸ ਲੱਗਣੇ ਬਾਕੀ ਨੇ। ਕੰਟੇਨਰ ਦੇ ਵਿੱਚ ਕੀ ਹੁੰਦਾਗਾ, ਤਿੱਖੇ ਪੈਰ ਜੇ ਅਸੀਂ ਪੈਰ ਨਾਲ ਇਹਦੇ ਅਟੈਚ ਕਰਕੇ ਭੇਜਾਂਗੇ ਤਾਂ ਡੈਮੇਜਸ ਦੇ ਚਾਂਸਸ ਵੱਧ ਜਾਂਦੇ ਨੇ, ਤਾਂ ਕਰਕੇ ਅਸੀਂ ਪੈਰ ਅਲੱਗ ਭੇਜਦੇ ਹਾਂ ਤੇ ਸੋਫਾ ਪੈਰ ਖੋਲ ਕੇ ਭੇਜਦੇ ਹਾਂ। ਤੇ ਹੋਰ ਵੀ ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਦੇ ਡਿਜ਼ਾਈਨ ਸੋਫਿਆਂ ਦੇ, ਚੇਅਰਾਂ ਦੇ, ਕੁਰਸੀਆਂ ਦੇ, ਬੈੱਡਾਂ ਦੇ, ਇਸ ਤਰ੍ਹਾਂ ਤੁਸੀਂ ਹੋਰ ਕਾਫੀ ਡਿਜ਼ਾਈਨ ਦੇਖ ਸਕਦੇ ਹੋ, ਜੋ ਕਿ ਰੈਗੂਲਰ ਨਵੇਂ ਤੋਂ ਨਵਾਂ ਡਿਜ਼ਾਈਨ ਰੈਡੀ ਕਰ ਕਰਕੇ ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਭੇਜਦੇ ਹਾਂ। ਜੇ ਤੁਸੀਂ ਇਸ ਤਰ੍ਹਾਂ ਦੇ ਹੋਰ ਘੈਂਟ ਘੈਂਟ ਰੋਜ਼ ਵਾਂਗੂ ਡਿਜ਼ਾਈਨ ਦੇਖਣੇ ਨੇ, ਤੁਸੀਂ ਸਾਡਾ ਇੰਸਟਾਗ੍ਰਾਮ ਪੇਜ BARNALA WOODS follow ਕਰ ਸਕਦੇ ਹੋ ਜਾਂ ਸਾਡੇ ਸ਼ੋਰੂਮ ਬਰਨਾਲਾ ਵੁੱਡਸ ਤੇ ਵਿਜ਼ਿਟ ਕਰ ਸਕਦੇ ਹੋ। ਤੁਸੀਂ ਸਾਡੇ ਡਿਜ਼ਾਈਨਸ ਤੇ ਲਿਮਟਿਡ ਰਹਿਣਾ, ਨੈਟ ਤੋਂ ਕੋਈ ਵੀ ਡਿਜ਼ਾਈਨ ਚੱਕੋ, ਸਾਨੂੰ ਭੇਜੋ, ਹੂਬਹੂ ਉਹੀ ਚੀਜ਼ ਬਣਾ ਕੇ ਦੇ ਦਾਂਗੇ, ਚਾਹੇ ਚਾਈਨਾ ਦਾ ਡਿਜ਼ਾਈਨ ਹੋਵੇ, ਚਾਹੇ ਹੋਵੇ ਡਿਜ਼ਾਈਨ ਦੁਬਈ ਦਾ, ਬਹੁਤ ਹੀ ਘੱਟ ਰੇਟਾਂ ਦੇ ਵਿੱਚ। ਤਾਂ ਜਲਦੀ ਤੋਂ ਜਲਦੀ ਤੁਸੀਂ ਬਰਨਾਲਾ ਵੁੱਡਸ ਨੂੰ ਕੰਟੈਕਟ ਕਰ ਸਕਦੇ ਹੋ ਜੇ ਤੁਸੀਂ ਇੰਡੀਆ ਦੇ ਵਿੱਚ ਫਰਨੀਚਰ ਮੰਗਾਉਣਾ ਹੈਗਾ ਜਾਂ ਫਰਨੀਚਰ ਮੰਗਾਉਣਾ ਹੈਗਾ ਬਾਹਰਲੇ ਮੁਲਕਾਂ ਦੇ ਵਿੱਚ। ਸਤਿ ਸ਼੍ਰੀ ਅਕਾਲ।